ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਅੱਜ ਅਸੀਂ ਤੁਹਾਡੇ ਨਾਲ ਪੰਜਾਬ congrass ਦੇ ਪ੍ਰਧਾਨ ਦੇ ਬਾਰੇ ਗੱਲ ਕਰਾਂਗੇ। ਪੰਜਾਬ congrass ਦਾ ਪ੍ਰਧਾਨ ਬਦਲਿਆ ਜਾਵੇਗਾ ਜਾਂ ਪੰਜਾਬ congrass ਦੇ ਪ੍ਰਧਾਨ ਦੇ ਬਾਰੇ ਜੋ ਕੱਲ੍ਹ ਪੰਜਾਬ congrass ਦੇ ਨਵੇਂ ਬਣੇ ਇੰਨਚਾਰਜ ਨੇ ਨਵਾਂ ਬਿਆਨ ਦਿੱਤਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਕਿ ਪੰਜਾਬ congrass ਦੇ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਪੰਜਾਬ congrass ਦੇ ਪ੍ਰਧਾਨ ਦੀ ਰੇਸ ਵਿੱਚ ਲਗਭਗ 6-7 ਲੀਡਰ ਲੱਗੇ ਹੋਏ ਨੇ। 2027 ਦੇ ਵਿੱਚ ਪੰਜਾਬ congrass ਸੱਤਾ ਵਿੱਚ ਆਉਂਦੀ ਏ ਤਾਂ ਉਹ ਪ੍ਰਧਾਨ ਜੋ ਪੰਜਾਬ congrass ਦਾ ਹੋਵੇਗਾ, ਉਹੀ ਸੀਐਮ ਦਾ ਦਾਅਵੇਦਾਰ ਹੋਵੇਗਾ। ਇਸ ਨੂੰ ਲੈ ਕੇ ਸਾਰੇ ਹੀ ਜਿਹੜੇ 6-7 ਲੀਡਰ ਨੇ, ਉਹ ਪ੍ਰਧਾਨ ਦੀ ਦੌੜ 'ਚ ਲੱਗੇ ਹੋਏ ਨੇ, ਜਿਨ੍ਹਾਂ ਵਿੱਚੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਤੇ ਜੋ congrass ਦੇ ਵਿੱਚ ਸਾਬਕਾ ਮੰਤਰੀ ਪ੍ਰਗਟ ਸਿੰਘ ਵੀ ਪ੍ਰਧਾਨ ਬਣਨ ਵਾਸਤੇ ਆਪਣੇ ਵੱਲੋਂ ਹਾਈ ਕਮਾਨ ਨਾਲ ਵੀ ਮੁਲਾਕਾਤ ਕਰ ਰਹੇ ਨੇ। ਔਰ ਇਸ ਦੇ ਨਾਲ ਨਾਲ congrass ਤੋਂ ਨਾਰਾਜ਼ ਬੈਠੇ ਨਵਜੋਤ ਸਿੰਘ ਸਿੱਧੂ ਵੀ ਕਿਤੇ ਨਾ ਕਿਤੇ ਪੰਜਾਬ congrass ਦੀ ਪ੍ਰਧਾਨਗੀ ਦੁਬਾਰਾ ਲੈਣ ਵਿੱਚ ਕੋਸ਼ਿਸ਼ ਕਰਨਗੇ। ਸੋ ਰਾਜਾ ਵੜਿੰਗ ਆਲਰੇਡੀ ਪ੍ਰਧਾਨ ਨੇ, ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਮੁੱਖ ਮੰਤਰੀ ਦੀ ਕੁਰਸੀ ਦੇ ਬਹੁਤ ਹੀ ਜ਼ਿਆਦਾ ਚਾਹਤ ਰੱਖੀ ਬੈਠੇ ਨੇ, ਕਿਉਂਕਿ ਲੰਬਾ ਸਮਾਂ ਹੋ ਗਿਆ ਹੈ ਉਹਨਾਂ ਨੂੰ, ਜਦੋਂ ਵੀ ਉਹ ਮੁੱਖ ਮੰਤਰੀ ਦੀ ਕੁਰਸੀ ਦੇ ਐਨ ਨਜ਼ਦੀਕ ਉਹਨਾਂ ਦਾ ਸਮਾਂ ਹੁੰਦਾ ਹੈ ਤਾਂ ਉਸ ਵਕਤ ਕੋਈ ਨਾ ਕੋਈ ਹੋਰ ਲੀਡਰ ਆ ਜਾਂਦਾ ਹੈ। ਜਦੋਂ ਪਹਿਲਾਂ ਵੀ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ ਤਾਂ ਉਹਨਾਂ ਨੇ ਪੂਰੇ congrass ਲਈ ਪੰਜਾਬ ਦੇ ਵਿੱਚ ਮਿਹਨਤ ਕੀਤੀ। ਉਸ ਤੋਂ ਬਾਅਦ ਉਹਨਾਂ ਦਾ ਜਦੋਂ ਮੁੱਖ ਮੰਤਰੀ ਬਣਨਾ ਸੀ, ਤਾਂ ਜਦੋਂ ਉਹਨਾਂ ਦਾ ਸਮਾਂ ਆਇਆ ਤਾਂ ਫਿਰ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਨੂੰ ਹਾਈ ਕਮਾਨ ਨੇ ਪ੍ਰਧਾਨ ਬਣਾ ਦਿੱਤਾ। ਸੋ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਸੋ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਦਾਅ ਲੱਗਿਆ ਹੋਇਆ, ਪ੍ਰਤਾਪ ਸਿੰਘ ਬਾਜਵਾ ਪੰਜਾਬ congrass ਦੇ ਸੀਨੀਅਰ ਲੀਡਰ ਨੇ ਔਰ ਪੰਜਾਬ congrass ਦੇ ਵੱਲੋਂ ਉਹਨਾਂ ਦੇ ਜਿਹੜਾ ਮੁੱਖ ਮੰਤਰੀ ਬਣਨ ਦਾ ਸੁਪਨਾ ਹੈ ਉਹ ਪੂਰਾ ਹੋ ਸਕਦਾ ਹੈ, ਜੇਕਰ 2027 ਦੇ ਵਿੱਚ ਕੋਈ ਹੋਰ ਲੀਡਰ ਪੰਜਾਬ congrass ਦੇ ਵਿੱਚ ਵਾਪਸ ਨਹੀਂ ਆਉਂਦਾ ਤਾਂ। ਸੋ ਇਸ ਨੂੰ ਲੈ ਕੇ ਹਾਈ ਕਮਾਨ ਦੇ ਵੱਲੋਂ ਜੋ ਵਿਸ਼ਵਾਸ ਜਤਾਇਆ ਜਾ ਰਿਹਾ ਹੈ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਪਰ, ਉਸ ਦੇ ਬਾਰੇ ਵੱਡਾ ਬਿਆਨ ਦਿੱਤਾ ਹੈ ਨਵੇਂ ਬਣੇ ਇੰਨਚਾਰਜ ਨੇ। ਜਿਵੇਂ ਹੀ ਪੰਜਾਬ congrass ਦੇ ਨਵੇਂ ਇੰਨਚਾਰਜ ਬਣਦੇ ਨੇ ਭੂਪੇਸ਼ ਬਘੇਲ, ਉਹ ਕੱਲ੍ਹ ਪੰਜਾਬ ਦੌਰੇ ਤੇ ਪਹਿਲੀ ਵਾਰ ਆਉਂਦੇ ਨੇ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨਤਮਸਤਕ ਹੁੰਦੇ ਨੇ ਔਰ ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਇਹ ਮੌਜੂਦ ਰਹਿੰਦੇ ਨੇ। ਜਿਸ ਦਿਨ ਉਹਨਾਂ ਨੂੰ ਇੰਨਚਾਰਜ ਦੀ ਕਮਾਨ ਦਿੱਤੀ ਗਈ ਹੈ, ਉਸ ਦਿਨ ਵੀ ਦਿੱਲੀ ਵਿੱਚ ਇਹਨਾਂ ਦੋਨਾਂ ਲੀਡਰਾਂ ਨੇ ਮੁਲਾਕਾਤ ਕੀਤੀ।
ਹੋਰ ਕੋਈ ਵੀ ਲੀਡਰ ਨੇ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ। ਸੋ ਇਸ ਨੂੰ ਲੈ ਕੇ ਕੱਲ੍ਹ ਉਹਨਾਂ ਨੇ ਆਪਣੇ ਵੱਲੋਂ ਬਿਆਨ ਵੀ ਦੇ ਦਿੱਤਾ ਕਿ ਜੋ ਪੰਜਾਬ congrass ਪ੍ਰਧਾਨ ਦੇ ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇਹ ਅਫਵਾਹਾਂ ਨੇ। ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਇਹ ਸਾਰੀਆਂ ਅਫਵਾਹਾਂ ਫੈਲੀਆਂ ਹੋਈਆਂ ਨੇ, ਜੋ ਕਿ ਹਾਈ ਕਮਾਂਡ ਨੇ ਪੰਜਾਬ congrass ਵਿੱਚ ਰਾਜਾ ਵੜਿੰਗ ਦੇ ਉੱਪਰ ਵਿਸ਼ਵਾਸ ਜਤਾਇਆ ਹੋਇਆ ਹੈ। ਹਾਈ ਕਮਾਂਡ ਦੇ ਵੱਲੋਂ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੀ ਦੋਨੋਂ ਵਿਸ਼ਵਾਸ ਪਾਤਰ ਨੇ ਹਾਈ ਕਮਾਂਡ ਦੇ, ਔਰ ਇਹਨਾਂ ਦੋਨਾਂ ਦੇ ਹੱਥ ਹੀ ਪੰਜਾਬ congrass ਦੀ ਕਮਾਂਡ ਰਹੇਗੀ। ਸੋ ਇਸ ਬਿਆਨ ਨੇ ਇੱਕੋ ਦਮ congrass ਦੇ ਉਹ ਲੀਡਰਾਂ ਨੂੰ ਝੰਜੋੜ ਕੇ ਰੱਖ ਦਿੱਤਾ ਜਿਹੜੇ ਲੀਡਰ ਪ੍ਰਧਾਨ ਦੀ ਦੌੜ ਵਿੱਚ ਸ਼ਾਮਲ ਹੋ ਰਹੇ ਸੀ। ਸੋ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ, ਇਹਨਾਂ ਨੇ ਦੋਨੋਂ ਹੀ ਕੱਲ੍ਹ ਮਜ਼ਦੂਰ ਨਾਲ ਮੌਜੂਦ ਰਹੇ ਨੇ। ਸੋ ਇਹਨਾਂ ਦੋਨਾਂ ਦੇ ਨਾਮ ਦੀ ਸਿਫਾਰਸ਼ ਕਰ ਦਿੱਤੀ ਗਈ ਹੈ ਇੰਚਾਰਜ ਦੇ ਵੱਲੋਂ। ਸੋ ਇਸ ਬਿਆਨ ਨੂੰ ਲੈ ਕੇ ਪੰਜਾਬ congrass ਦੇ ਵਿੱਚ ਵੱਡੀ ਹਲਚਲ ਮਚ ਗਈ। ਪੰਜਾਬ congrass ਦੇ ਵਿੱਚ ਪ੍ਰਧਾਨ ਦੀ ਦੌੜ ਵਿੱਚ ਲੱਗੇ ਹੋਏ ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਇਹ ਸਾਰੇ ਹੀ ਜਿਹੜੇ ਨੇ ਹੈਰਾਨ ਹੋ ਗਏ ਨੇ ਕਿ ਅਚਨਚੇਤ ਜੋ ਨਵੇਂ ਇੰਚਾਰਜ ਦੇ ਵੱਲੋਂ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਮੀਟਿੰਗਾਂ ਕਰਾਂਗੇ ਆ ਕੇ, ਜੋ ਲਗਭਗ ਸਾਰੇ ਜ਼ਿਲ੍ਹਾ ਪ੍ਰਧਾਨਾਂ ਨਾਲ, ਸਾਰੇ ਹਲਕਾ ਇੰਚਾਰਜਾਂ ਨਾਲ, ਸਾਰੇ ਜਿਹੜੇ MP ਮੌਜੂਦ ਨੇ ਉਹਨਾਂ ਨਾਲ ਤੇ ਸਾਰੇ MLA ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਅਗਲਾ ਜਿਹੜਾ ਬਿਆਨ ਦਿੱਤਾ ਜਾਵੇਗਾ, ਪਰ ਕਿਸੇ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ। ਸਿਰਫ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨਾਲ ਮੀਟਿੰਗ ਹੁੰਦੀ ਹੈ ਔਰ ਕੱਲ੍ਹ ਜੋ ਇੰਚਾਰਜ ਵੱਲੋਂ ਇਹ ਬਿਆਨ ਦੇ ਦਿੱਤਾ ਜਾਂਦਾ ਹੈ, ਇਸ ਨੂੰ ਲੈ ਕੇ congrass ਦੇ ਵਿੱਚ ਵੱਡਾ ਰਫੜ ਖੜ੍ਹਾ ਹੋ ਗਿਆ। congrass ਦੇ ਹਾਈ ਕਮਾਨ ਹੁਣ ਇਸ ਨੂੰ ਕਿਵੇਂ ਲੈਂਦੀ ਹੈ, ਜਿਹੜਾ ਕਿ ਰਾਜਾ ਵੜਿੰਗ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਹੋਏ ਨੇ। ਰਾਜਾ ਵੜਿੰਗ ਨੂੰ ਜਿਹੜੇ ਕੁਝ ਲੀਡਰ ਨੇ ਉਹ ਪ੍ਰਧਾਨ ਦੇ ਤੌਰ ਤੇ ਮੰਨਣਾ ਨਹੀਂ ਚਾਹੁੰਦੇ। ਰਾਣਾ ਗੁਰਜੀਤ ਸਿੰਘ ਤਾਂ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਇਹਨੂੰ ਪ੍ਰਧਾਨ ਮੰਨਿਆ ਹੀ ਨਹੀਂ, ਕਿਉਂਕਿ ਇਹ ਪ੍ਰਧਾਨ ਦੇ ਗੁਣ ਨਹੀਂ ਹੈਗੇ ਇਹਦੇ ਵਿੱਚ। ਸੋ ਅਜਿਹਾ ਕੁਝ ਵਾਪਰ ਰਿਹਾ, ਪਰ ਇੰਚਾਰਜ ਨੇ ਬਿਨਾਂ ਸੋਚੇ ਸਮਝੇ ਕਿਸੇ ਨਾਲ ਮੀਟਿੰਗ ਕੀਤਾ, ਇਹ ਬਿਆਨ ਦਿੱਤਾ, ਜਿਸ ਨੂੰ ਲੈ ਕੇ ਪੰਜਾਬ congrass ਦੇ ਵਿੱਚ ਵੱਡਾ ਭੂਚਾਲ ਆਇਆ।